ਅੱਜ ਸਾਡੇ ਬਹੁਤ ਹੀ ਮਿਹਨਤੀ ਆਮ ਆਦਮੀ ਪਾਰਟੀ ਦੇ ਹਲਕਾ ਕੋਆਰਡੀਨੇਟਰ ਗੁਰਪ੍ਰੀਤ ਜੀ ਗੋਲਡੀ ਦੇ ਘਰੇ ਅੱਜ ਬਹੁਤ ਭਰਵੀਂ ਮੀਟਿੰਗ ਹੋਈ ਹੈ, ਜਿਹਦੇ ਬਹੁਤ ਵੱਡਾ ਸਾਨੂੰ ਹੁਲਾਰਾ ਹਰਮੀਤ ਸੰਧੂ ਜੀ ਦੀ ਚੋਣ 'ਚ ਹੋਣਾ, ਕਿਉਂਕਿ ਹਰਪ੍ਰੀਤ ਜੀ ਜਿਹੜੇ ਆਜ਼ਾਦ ਤੌਰ ਤੇ ਉਹਨੇ ਕਾਗਜ਼ ਭਰੇ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਸੀਗੀਆਂ ਭਗਵੰਤ ਮਾਨ ਜੀ ਦੀਆਂ, ਕੇਜਰੀਵਾਲ ਸਾਹਿਬ ਦੀਆਂ ਤੇ ਸਿਸੋਦੀਆ ਸਾਹਿਬ ਦੀਆਂ ਨੀਤੀਆਂ, ਉਹਨਾਂ ਨੂੰ ਪਸੰਦ ਕਰਕੇ ਅੱਜ ਜੁਆਇਨ ਕੀਤਾ। ਸਾਨੂੰ ਪੂਰਾ ਅੱਜ ਮਾਣ ਹੈ, ਜਿਹੜੀ ਜਿੱਤ ਹੈ ਗਿਆਰਾਂ ਨੂੰ ਵੋਟਾਂ ਪੈਣੀਆਂ ਨੇ ਤੇ ਜਿਹੜੇ ਜਦੋਂ ਜਿੱਤ ਹੋਣੀ ਹੈ ਤੇ ਉਹ ਸਾਡੇ ਹਰਪ੍ਰੀਤ ਭਰਾ ਦਾ ਹੀ ਬਹੁਤ ਵੱਡਾ ਯੋਗਦਾਨ ਰਹੂਗਾ, ਕਿਉਂਕਿ ਹਰਮੀਤ ਜੀ ਸਾਡੇ ਜੋ ਕੈਂਡੀਡੇਟ ਨੇ ਉਹ ਤਿੰਨ ਵਾਰੀ ਪਹਿਲਾਂ ਵੀ ਐਮਐਲਏ ਰਹੇ ਤੇ ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ ਹੈ। ਜਿਵੇਂ ਅੱਜ ਸਾਨੂੰ ਕਈ ਜਗ੍ਹਾ ਜਾਣ ਦਾ ਮੌਕਾ ਮਿਲਿਆ ਤੇ ਹਰ ਪਾਸੇ ਲੋਕੀ ਕਹਿੰਦੇ ਵੀ ਅਸੀਂ ਹਰਮੀਤ ਸੰਧੂ ਨੂੰ ਵੋਟ ਪਾਉਣੀ ਹੈ। ਸਾਨੂੰ ਪੂਰੀ ਆਸ ਹੈ, ਅਸੀਂ ਇਹ ਜਿਹੜੀ ਚੋਣ ਹੈ, ਆ ਗੁਰਦੀਪ ਜੀ ਵੀ ਸਾਡੇ ਐਮਐਲਏ ਸਾਹਿਬ ਬਾਬਾ ਬਕਾਲਾ ਤੋਂ ਵੀ ਪਹੁੰਚੇ ਹੋਏ ਨੇ। ਸਾਨੂੰ ਪੂਰੀ ਆਸ ਹੈ ਡੇਰਾ ਬਾਬਾ ਨਾਨਕ ਤੇ ਸਾਨੂੰ ਪੂਰੀ ਆਸ ਹੈ ਤੇ ਆਉਣ ਵਾਲੇ ਟਾਈਮ 'ਚ ਅਸੀਂ ਇਹ ਜਿਹੜੀ ਚੋਣ ਹੈ ਵੀਹ ਤੋਂ ਪੱਚੀ ਹਜ਼ਾਰ ਤੋਂ ਜਿੱਤਾਂਗੇ, ਕਿਉਂਕਿ ਆਉਣ ਵਾਲੇ ਟਾਈਮ 'ਚ ਜੋ ਵੀ ਵਿਕਾਸ ਦੇ ਕੰਮ ਨੇ ਤਰਨ ਤਾਰਨ ਦੇ ਤੇ ਉਹ ਵਿਧਾਨ ਸਭਾ 'ਚ ਉਠਾਉਣਗੇ ਤੇ ਆਉਣ ਵਾਲੇ ਟਾਈਮ ਜੋ ਡਿਵੈਲਪਮੈਂਟ ਦੇ ਕੰਮ ਹੈ ਉਹ ਤੇਜ਼ ਗਤੀ ਨਾਲ ਕਰਾਂਗੇ। ਬਹੁਤ ਧੰਨਵਾਦ ਜੀ।
ਹਾਂਜੀ, ਅੱਜ ਆਪਾਂ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਜਿਹੜੀ ਬਾਈ ਇਲੈਕਸ਼ਨ ਹੋਣ ਹੋਣ ਜਾ ਰਹੀ ਆ, ਉਹਦੇ ਸਬੰਧ 'ਚ ਵਾਰਡ ਨੰਬਰ ਬਾਈ 'ਚ ਮੈਂ ਆਇਆ। ਇੱਥੇ ਸਾਡੇ MC ਗੋਲਡੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਵਾਰਡ ਦੀ ਅਗਵਾਈ ਕਰਦੇ ਨੇ ਔਰ ਬੜੀ ਪਿਆਰ ਨਾਲ ਲੋਕ ਇਹਨਾਂ ਨੂੰ ਚਾਰ ਵਾਰ ਤੋਂ ਮੇਰੇ ਖਿਆਲ ਲਗਾਤਾਰ ਐਮਸੀ ਬਣੇ ਨੇ। ਉਹਨਾਂ ਦੀ ਉਦਮ ਸਦਕਾ ਜੋ ਉਹਨਾਂ ਦੇ ਘਰ 'ਚ ਜਿਹੜੀ ਆ ਮੀਟਿੰਗ ਰੱਖੀ ਗਈ ਹੈ, ਤਾਂ ਮੇਰੇ ਖਿਆਲ ਪਹਿਲਾ ਆਗਾਜ਼ ਇਹਨਾਂ ਦੇ ਵੱਲੋਂ ਹੋਇਆ। ਤਾਂ ਵੱਡੀ ਗੱਲ ਇਹ ਹੈ ਕਿ ਜਿੱਥੋਂ ਇਹ ਆਜ਼ਾਦ ਉਮੀਦਵਾਰ ਹਰਪ੍ਰੀਤ ਸਿੰਘ ਜੀ ਜਿਹੜੇ ਇੰਡੀਪੈਂਡੈਂਟ ਜਿਹੜਾ ਇਲੈਕਸ਼ਨ ਲੜ ਰਹੇ ਸੀ, ਉਹਨਾਂ ਨੇ ਅੱਜ ਫੈਸਲਾ ਕੀਤਾ ਵੀ ਇਸੇ ਘਰ 'ਚ ਬਹਿ ਕੇ ਉਹਨਾਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਜਿਹਦੇ ਨਾਲ ਬਹੁਤ ਵੱਡਾ ਹੁਲਾਰਾ ਜਿਹੜਾ ਪਾਰਟੀ ਨੂੰ ਮਿਲਿਆ। ਤਾਂ ਜਦੋਂ ਪਾਰਟੀ ਦੀਆਂ ਨੀਤੀਆਂ ਘਰ ਘਰ ਜਾਣ ਲੱਗ ਗਈਆਂ, ਲੋਕਾਂ ਨੂੰ ਸਮਝ ਆਉਣ ਲੱਗ ਗਈ, ਤਾਂ ਉਹ ਤੋਂ ਇੱਕ ਅੰਦਾਜ਼ਾ ਲੱਗ ਜਾਂਦਾ ਕਿ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿਹੜੀ ਤਰਨਤਾਰਨ ਵਾਲੀ ਸੀਟ ਜਿੱਤਣ ਜਾ ਰਹੀ ਹੈ।
ਤਰਨਤਾਰਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਉਹਦੇ ਬਾਰੇ ਅਹ, ਸੰਧੂ ਸਾਹਿਬ ਨਾਲ ਕੋਈ ਗੱਲਬਾਤ ਹੋਈ ਕਿ ਕਿਸ ਤਰ੍ਹਾਂ?
ਮੈਨੂੰ ਤੁਸੀਂ ਦੱਸੋ ਕੋਈ ਸਮੱਸਿਆ ਵਾ ਤਾਂ ਤੁਸੀਂ ਸ਼ੇਅਰ ਕਰੋ, ਮੈਂ ਦੱਸਾਂਗਾ ਤੁਹਾਨੂੰ ਸਾਰੀਆਂ ਸਮੱਸਿਆਵਾਂ। ਕੋਈ ਸਮੱਸਿਆ ਦੱਸੋ ਤਰਨਤਾਰਨ ਦੀ ਕੋਈ ਇੱਕ ਸਮੱਸਿਆ।
ਤਰਨਤਾਰਨ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਕਿ ਕੂੜੇ ਦਾ ਡੰਪ ਹੈਗਾ ਜਿਹੜਾ ਅੱਜ ਤੱਕ ਚੁੱਕਿਆ ਨਹੀਂ ਗਿਆ।
ਫਾਟਕਾਂ ਦੀ
ਬਿਲਕੁਲ ਬਿਲਕੁਲ, ਜਿੰਨਾ ਚਿਰ ਵੇਖੋ ਜੀ, ਇੱਥੇ ਪਹਿਲੀ ਗੱਲ ਤਾਂ ਸੋਹਲ ਸਾਹਿਬ ਐਮਐਲਏ ਬਣੇ ਸੀਗੇ, ਪਰ ਉਸ ਲੰਮੀ ਬਿਮਾਰੀ ਕਰਕੇ ਉਹ ਸਾਡੇ ਵਿੱਚ ਨਹੀਂ ਰਹੇ, ਜਿਸ ਕਰਕੇ ਸਮੱਸਿਆਵਾਂ ਆੜੀਆਂ ਰਹਿ ਗਈਆਂ। ਮੈਂ ਤਰਨਤਾਰਨ ਦੇ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਇੱਕ ਤੁਹਾਡੇ ਕੋਲ ਮੌਕਾ, ਸਰਕਾਰ ਅਜੇ ਡੇਢ ਸਾਲ ਅਜੇ ਹੈਗੀ ਹੈ, ਤਾਂ ਜੇ ਤੁਸੀਂ ਆਪਣਾ ਉਮੀਦਵਾਰ ਜਿਤਾ ਕੇ ਸਰਕਾਰ 'ਚ ਭੇਜ ਦਿਓ ਤਾਂ ਜ਼ਰੂਰ ਤੁਹਾਡੇ ਜਿਹੜੇ ਕੂੜੇ ਡੈਂਪ ਦਾ ਮਸਲਾ ਜ਼ਰੂਰ ਹੱਲ ਹੋਏਗਾ ਔਰ ਲੋਕਾਂ ਨੂੰ ਇਹ ਮੁਸ਼ਕਲ ਜਿਹੜੀ ਹੈਗੀ ਹੈ ਪਰੇਸ਼ਾਨੀ ਉਹ ਤੋਂ ਦੂਰ ਹੋ ਜਾਣਗੇ।
ਚਾਰ ਸਾਲ ਵੀ ਸੋਚ ਆਈ ਕਹਿੰਦੇ ਰਹੇ, ਪਰ ਗੱਲਬਾਤ ਹੋਈ।
ਦੇਖੋ ਜੀ, ਸੋਹਲ ਸਾਹਿਬ ਪਿਛਲੇ ਡੇਢ ਦੋ ਸਾਲ ਤੋਂ ਇੰਨੇ ਬਿਮਾਰ ਚੱਲ ਰਹੇ ਸੀਗੇ ਕਿ ਜਿਹੜਾ ਬੰਦਾ ਆਪ ਬਿਮਾਰੀ ਨਾਲ ਜੂਝਦਾ ਹੋਵੇ, ਉਹਨੇ ਹਲਕੇ ਦੀ ਡਿਵੈਲਪਮੈਂਟ ਕੀ ਕਰਾਉਣੀ ਆ? ਇਸ ਕਰਕੇ ਲੋਕਾਂ ਨੂੰ ਦੁਬਾਰਾ ਮੌਕਾ ਪਰਮਾਤਮਾ ਨੇ ਹੁਣ ਜਿਹੜਾ ਦਿੱਤਾ ਹੈ, ਮੰਦਭਾਗੀ ਹੈ ਕਿ ਜਿਹੜਾ ਉਹਨਾਂ ਨਾ ਜਾਂਦੇ ਤਾਂ ਆਹ ਮੌਕਾ ਨਾ ਆਉਂਦਾ। ਹੁਣ ਜੇ ਮੌਕਾ ਮਿਲਿਆ ਤਾਂ ਲੋਕਾਂ ਨੂੰ ਆਪਣਾ ਮੌਕਾ ਸੰਭਾਲਣਾ ਚਾਹੀਦਾ।
ਇੱਕ ਪਾਸੇ ਪੰਥਕ ਧਿਰਾਂ ਜ਼ੋਰ ਲਾ ਰਹੀਆਂ ਨੇ, ਕਿਹੋ ਜਿਹਾ ਮੁਕਾਬਲਾ ਦੇਖਦੇ ਹੋ?
ਦੇਖੋ, ਜਿਹੜੀ ਪੰਥਕ ਧਿਰਾਂ ਨੇ ਉਹ ਤਾਂ ਪਹਿਲੀ ਗੱਲ ਤਾਂ ਪੰਥਕ ਨੇ ਇੱਕ ਪਾਰਟੀ, ਇੱਕ ਪਰਿਵਾਰਵਾਦ ਹੈ ਜਿਹਨੂੰ ਪੰਥਕ ਆਪਾਂ ਕਹਿੰਦੇ ਆ। ਪੰਥ ਹੁੰਦਾ ਸਾਰਾ ਪੰਥ ਰਲ ਕੇ ਇਲੈਕਸ਼ਨ ਲੜੇ, ਉੱਥੇ ਕਿਸੇ ਅਕਾਲੀ ਦਲ ਜਾਂ ਹੋਰ ਕਿਸੇ ਨੂੰ ਆਪਣਾ ਕੈਂਡੀਡੇਟ ਨਹੀਂ ਸੀ ਦੇਣਾ ਚਾਹੀਦਾ, ਫਿਰ ਉਹਨੂੰ ਗਿਣਿਆ ਜਾਂਦਾ। ਬਾਕੀ ਤਰਨਤਾਰਨ ਦੇ ਲੋਕਾਂ ਨੇ ਪਿਛਲੀ ਵਾਰੀ ਵੋਟਾਂ ਪਾ ਕੇ ਮੈਂਬਰ ਆਫ ਪਾਰਲੀਮੈਂਟ ਬਣਾਇਆ, ਤਾਂ ਕਿਤੇ ਨਾ ਕਿਤੇ ਲੋਕ ਉਹ ਠੱਗਿਆ ਮਹਿਸੂਸ ਕਰਦੇ ਨੇ ਇਸ ਹਲਕੇ 'ਚ। ਪਰ ਮੈਨੂੰ ਲੱਗਦਾ ਨਹੀਂ ਕਿ ਇਸ ਵਾਰ ਲੋਕ ਆਪਣੀ ਵੋਟ ਨੂੰ ਇਸ ਤਰ੍ਹਾਂ ਇਸਤੇਮਾਲ ਕਰਨਗੇ। ਲੋਕ ਬੜੇ ਸਿਆਣੇ ਤੇ ਸਮਝਦਾਰ ਲੋਕ ਨੇ, ਐਵੇਂ ਵੋਟ ਨੂੰ ਨਜਾਇਜ਼ ਨਹੀਂ ਜਾਣ ਦੇਣਗੇ। ਜਿਹੜੇ ਸਿਆਣੇ, ਵੇਖੋ ਪਿਛਲੀਆਂ ਜਿੰਨੀ ਬਾਈ ਇਲੈਕਸ਼ਨਾਂ ਹੋਈਆਂ ਪੰਜਾਬ 'ਚ ਅੱਜ ਤੱਕ ਇਤਿਹਾਸ ਰਿਹਾ ਕਿ ਡੇਰਾ ਬਾਬਾ ਨਾਨਕ ਦੀ ਕਹਿੰਦੇ ਬੜੀ ਵੱਡੀ ਬਾਈ ਇਲੈਕਸ਼ਨ ਸੀਗੀ, ਜਿੱਥੇ ਲੋਕਾਂ ਨੇ ਫੈਸਲਾ ਕਰਕੇ ਤੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਕੇ ਅੱਜ ਤੁਹਾਡੇ ਸਾਹਮਣੇ ਐਮਐਲਏ ਡੇਰਾ ਬਾਬਾ ਨਾਨਕ ਤੋਂ ਮੈਂ ਬੈਠਾ। ਇਸੇ ਤਰ੍ਹਾਂ ਹੀ ਸਰਕਾਰ ਦੇ ਵਿੱਚ ਰਹਿ ਕੇ ਹੀ ਕੰਮ ਹੁੰਦੇ ਨੇ। ਅਗਰ ਲੋਕ ਸਰਕਾਰ ਦੇ ਬੰਦੇ ਨੂੰ ਜਿਤਾਉਂਦੇ ਨੇ ਤਾਂ ਡਿਵੈਲਪਮੈਂਟ ਬਹੁਤ ਹੋਏਗੀ ਤਰਨਤਾਰਨ ਦੇ ਹਲਕੇ ਦੀ। ਤਾਂ ਜੇ ਤੁਸੀਂ ਦੇਖੋ, ਜੇ ਆਜ਼ਾਦ ਨੂੰ ਜਿਤਾਉਂਦੇ ਹੋ, ਉਹਨੇ ਜਵਾਬ ਲੋਕਾਂ ਨੂੰ ਇਹ ਕਹਿਣਾ ਜੀ ਮੇਰੀ ਸਰਕਾਰ ਨਹੀਂ, ਮੇਰੀ ਚੱਲਦੀ ਨਹੀਂ।
ਉਸੇ ਤਰ੍ਹਾਂ ਬਾਪੂ ਤਰਸੇਮ ਸਿੰਘ ਕਹਿੰਦੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਸਾਨੂੰ ਵਿਕਾਸ ਦੇ ਨਾਮ ਤੇ ਵੋਟ ਨਹੀਂ ਪਾਈ।
ਫਿਰ ਕਾਹਦੇ ਨਾਂ ਤੇ ਵੋਟ ਪਈ? ਲੋਕ ਤਾਂ ਚਾਹੁੰਦੇ ਹੀ ਵਿਕਾਸ ਹੈ, ਹੋਰ ਲੋਕਾਂ ਨੇ ਲੈਣਾ ਕੀ ਲੀਡਰਾਂ ਕੋ? ਵਿਕਾਸ ਹੀ ਤਾਂ ਮੇਨ ਮੁੱਦਾ ਹੈ, ਡਿਵੈਲਪਮੈਂਟ ਤਾਂ ਮੇਨ ਮੁੱਦਾ ਹੈ।
ਉਹ ਕਹਿੰਦੇ ਸਾਨੂੰ ਧਰਮ ਦੇ ਨਾਂ ਤੇ ਵੋਟ ਪਈ।
ਦੇਖੋ, ਧਰਮ ਦੇ ਨਾਂ ਤੇ ਵੋਟ ਜੇ ਪਈ ਆ ਤਾਂ ਲੋਕ ਅੱਜ ਕਿਤੇ ਨਾ ਕਿਤੇ ਠੱਗਿਆ ਮਹਿਸੂਸ ਕਰ ਰਹੇ ਆ ਨਾ। ਵੋਟ ਦਾ ਮਤਲਬ ਹੈ ਕਿ ਪੰਜ ਸਾਲ ਕਿਸੇ ਨੂੰ ਦੇਣੇ ਆ ਤਾਂ ਡਿਵੈਲਪਮੈਂਟ ਕਰਕੇ ਦੇਣੇ ਆ।
ਕਿ ਸਰਕਾਰ ਦੇ ਤਿੰਨ ਸਾਲ ਜਿਹੜੇ ਬੀਤ ਚੁੱਕੇ ਨੇ, ਤਿੰਨ ਸਾਲ ਤੋਂ ਅ, ਉੱਪਰ ਹੀ, ਤੇ ਜਿਹੜਾ ਬਾਕੀ ਸਮਾਂ ਬਚਿਆ ਉਹ ਸਮੇਂ ਦੇ ਵਿੱਚ ਵਿਕਾਸ ਹੋ ਜਾਏਗਾ ਪੂਰਾ?
ਬਿਲਕੁਲ ਜੀ, ਪੰਜਾਬ 'ਚ ਵਿਕਾਸ ਇੰਨਾ ਹੋਇਆ ਕਿ ਲੋਕਾਂ ਦਾ, ਲੋਕ ਸਮਝਦੇ ਨੇ ਲੋਕਾਂ ਦਾ ਅਸਲੀ ਵਿਕਾਸ ਕੀ ਹੈ। ਲੋਕਾਂ ਦਾ ਘਰ ਵਿਕਾਸ ਹੁੰਦਾ ਕਿ ਘਰ ਚੱਲਣਾ ਚਾਹੀਦਾ ਸਭ ਤੋਂ ਪਹਿਲਾਂ। ਜਿਹੜੀ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣੀ ਆ, ਹਰ ਘਰ 'ਚ ਦੋ ਚਾਰ ਪੰਜ ਹਜ਼ਾਰ ਰੁਪਈਆ ਜਿਹੜਾ ਬਜਟ ਜਿਹੜਾ ਉਹ ਠੀਕ ਹੋਇਆ, ਇਹਨੂੰ ਡਿਵੈਲਪਮੈਂਟ ਕਹਿੰਦੇ ਆ। ਕਿ ਡਿਵੈਲਪਮੈਂਟ ਸਿਰੀਆਂ ਗਲੀਆਂ ਨਾਲੀਆਂ ਨੂੰ ਡਿਵੈਲਪਮੈਂਟ ਨਹੀਂ ਕਹਿ ਸਕਦੇ। ਨੌਕਰੀ ਘਰ 'ਚ ਮਿਲਣੀ, ਇਹ ਡਿਵੈਲਪਮੈਂਟ ਹੈ। ਜੇ ਪਚਵੰਜਾ ਤੋਂ ਸੱਠ ਹਜ਼ਾਰ ਨੌਕਰੀ ਮਿਲੀ ਹੈ, ਕਿੰਨਿਆਂ ਪਰਿਵਾਰਾਂ ਨੂੰ, ਕਿੰਨੇ ਘਰਾਂ ਨੂੰ ਡਿਵੈਲਪਮੈਂਟ ਹੋਈ ਹੈ? ਡਿਵੈਲਪਮੈਂਟ ਇਹਨੂੰ ਕਹੀਏ ਨਾ। ਡਿਵੈਲਪਮੈਂਟ ਕੋਈ ਗਲੀਆਂ ਨਾਲੀਆਂ ਡਿਵੈਲਪਮੈਂਟ ਨਹੀਂ ਆਉਂਦੀਆਂ। ਡਿਵੈਲਪਮੈਂਟ ਇਹ ਹੈ ਕਿ ਤੁਸੀਂ ਬੇਰੁਜ਼ਗਾਰੀ ਖਤਮ ਕਰੋ, ਇਹਨੂੰ ਡਿਵੈਲਪਮੈਂਟ ਕਹਿੰਦੇ ਆ। ਕਿਸੇ ਨੂੰ ਸਹੂਲਤਾਂ ਮਿਲ ਜਾਣ, ਉਹ ਡਿਵੈਲਪਮੈਂਟ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿੰਨੀ ਡਿਵੈਲਪਮੈਂਟ ਹੋਈ ਹੈ, ਤੁਹਾਡੇ ਚੈਨਲ ਵਾਲੇ ਤੁਸੀਂ ਆਪ ਖੁਦ ਜਾਣਦੇ ਹੋ। ਇਸ ਕਰਕੇ
ਸ਼ਹਿਰ ਵਾਸੀ ਅੱਜ ਦੇ ਸ਼ਹਿਰ ਵਾਸੀ
ਮੈਂ ਦੇ ਜਿਹੜੇ ਤਰਨ ਤਾਰਨ ਦੇ ਵਾਸੀਆਂ ਨੂੰ ਇਹੀ ਕਹਿਣੀ ਚਾਹੁੰਦਾ ਕਿ ਮਤਦਾਨ ਹੋਣਾ ਹੈ, ਮਤ ਤੁਹਾਡੀ ਹੈ, ਦਾਨ ਤੁਸੀਂ ਵੋਟ ਵਜੋਂ ਦੇਣੀ ਹੈ। ਇਹ ਤੁਸੀਂ ਦੇਖੋ ਕਿ ਆਪਣੀ ਮਤ ਦਾ ਇਸਤੇਮਾਲ ਜਿੱਥੇ ਤੁਹਾਨੂੰ ਠੀਕ ਲੱਗਦਾ ਕਿ ਕਿਹੜਾ ਬੰਦਾ ਠੀਕ ਕੰਮ ਕਰ ਰਿਹਾ, ਉਹਨਾਂ ਤੁਸੀਂ।
ਆਮ ਆਦਮੀ ਪਾਰਟੀ ਤੋਂ ਬੀਬੀਆਂ ਨਾਖੁਸ਼ ਨੇ ਕਿਉਂਕਿ ਅਹ, ਜਿਹੜਾ ਬੀਬੀਆਂ ਦੇ ਨਾਲ ਤੁਸੀਂ ਵਾਅਦਾ ਕੀਤਾ ਸੀ ਉਹ ਅਜੇ ਤੱਕ ਪੂਰਾ ਨਹੀਂ ਹੋਇਆ।
ਬਿਲਕੁਲ ਆਉਣ ਵਾਲੇ ਸਮੇਂ 'ਚ ਬਹੁਤ ਜਲਦੀ ਜਿਹੜਾ ਵਾਅਦਾ ਹਜ਼ਾਰ ਰੁਪਏ ਵਾਲਾ ਹੈ, ਉਹ ਬਹੁਤ ਜਲਦੀ ਹੈ ਵੀ ਸਿਰਫ ਇੱਕੋ ਹੀ ਰਹਿ ਗਿਆ ਸਾਡਾ। ਬਾਕੀ ਤੁਸੀਂ ਤਾਂ ਬਹੁਤ ਸਾਰੇ ਕੰਮ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ ਨੇ। ਐਸਐਸ ਜਿਹੜੀ ਫੋਰਸ ਆਈ, ਸੜਕ ਸੁਰੱਖਿਆ ਫੋਰਸ ਬਣਾਈ, ਉਹ ਤਾਂ ਸਾਡੇ ਵਾਅਦੇ 'ਚ ਨਹੀਂ ਸੀ। ਕਿੰਨੇ ਟੋਲ ਟੈਕਸ ਜਿਹੜੇ ਚੁਕਾਏ, ਉਹ ਤਾਂ ਨੇ ਵਾਅਦੇ 'ਚ ਸੀ। ਬਹੁਤ ਸਾਰੇ ਕੰਮ ਹੈ ਜਿਹੜੇ ਵਾਅਦੇ ਤੋਂ ਬਗੈਰ ਵੀ ਕੀਤੇ ਨੇ ਸਰਕਾਰ ਨੇ, ਔਰ ਜਿਹੜਾ ਹਜ਼ਾਰ ਰੁਪਏ ਵਾਲਾ ਬਹੁਤ ਜਲਦੀ ਹੋਣ ਜਾ ਰਿਹਾ।
ਆਜ਼ਾਦ ਛੱਡ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਪ੍ਰਵੇਸ਼ ਕੀਤਾ ਵਾ, ਕਿਸ ਤਰ੍ਹਾਂ ਦਾ ਅਹ, ਲੱਗਦਾ ਪਿਆ, ਕਿਸ ਤਰ੍ਹਾਂ ਦਾ ਲੀਡਰਾਂ ਵੱਲੋਂ ਤੁਹਾਨੂੰ ਜਿਹੜਾ ਸਾਥ ਮਿਲਿਆ ਹੁਣ?
ਨਹੀਂ, ਸਾਥ ਬੜਾ ਵਧੀਆ ਜੀ। ਐਮਐਲਏ ਸਾਹਿਬ ਬੈਠੇ ਆ, ਆਪਣੇ ਗੋਲਡੀ ਭਾਜੀ ਬੈਠੇ, ਸਾਡੇ ਪੁਰਾਣੇ ਐਮਸੀ ਆ ਸਾਡੇ। ਬੜੀ ਵਾਰੀ ਅਸੀਂ ਵੀ ਸਪੋਰਟ ਕੀਤੀ ਇਹਨਾਂ ਦੀ ਜਦੋਂ ਵੀ ਐਮਸੀ ਬਣਾ। ਸਾਡੀ ਵਾਰਡ ਵੀ ਸਾਡੀ ਇਹੋ ਹੀ ਆ ਜੀ। ਬਾਕੀ ਆਪਣੀਆਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬਹੁਤ ਵਧੀਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਵਾ। ਮੌਜੂਦਾ ਸਰਕਾਰ ਦੇ ਕਾਫੀ ਡੇਢ ਸਾਲ ਪਿਆ ਵਾ, ਹਜੇ ਕਾਫੀ ਕੰਮ ਹੋਣ ਵਾਲੇ ਲੋਕਾਂ ਨੂੰ ਵੀ। ਜੋ ਮੈਂ ਤਾਂ ਇਹੋ ਲੋਕਾਂ ਨੂੰ ਕਹੂੰਗਾ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਹਰਮੀਤ ਸੰਧੂ ਸਾਹਿਬ ਨੂੰ ਵੋਟਾਂ ਪਾ ਕੇ ਆਪਾਂ ਜਿਤਾਈਏ ਕਿ ਜਿੰਨਾ ਵੀ ਡੇਢ ਸਾਲ ਦੇ ਆ ਵੱਧ ਤੋਂ ਵੱਧ ਕੰਮ ਕਰ ਸਕੇ ਸਰਕਾਰ।
ਕੀ ਜਦੋਂ ਤੁਸੀਂ ਕਾਗਜ਼ ਭਰੇ ਸੀ, ਤੁਹਾਨੂੰ ਪਹਿਲਾਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਚੰਗੀਆਂ ਨਹੀਂ ਸੀ ਲੱਗੀਆਂ?
ਨਹੀਂ, ਲੱਗੀਆਂ ਸੀ, ਇਹ ਪਹਿਲਾਂ ਵੀ ਚੰਗੀਆਂ ਲੱਗੀਆਂ ਸੀਗੀਆਂ।
ਤੇ ਫਿਰ ਤੁਸੀਂ ਆਜ਼ਾਦ ਉਮੀਦਵਾਰ ਦੇ ਜਿਹੜੇ ਕਾਗਜ਼ ਕਿਉਂ ਭਰੇ ਸੀ?
ਮੇਰਾ ਵੈਸੇ ਇੱਕ ਵਾਰੀ ਹੈਗਾ ਸੀਗਾ ਕਿ ਇੱਕ ਵਾਰੀ ਕਾਗਜ਼ ਭਰ ਕੇ ਇੰਡੀਪੈਂਡੈਂਟ ਚਲਾਉਣਾ ਬਸ।
ਹੁਣ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਵਾਸਤੇ ਇਹ ਕਿੰਨੀ ਦੇਰ ਨਾਲ ਮਿਹਨਤ ਕੀਤੀ ਹੈ, ਉਹ ਲੋਕਾਂ ਨੂੰ ਕਿਸ ਤਰ੍ਹਾਂ ਮਤਲਬ ਜਿਹੜਾ
ਵੇਖੋ ਜੀ, ਪਾਰਟੀ ਜੋ ਵੀ ਆਪਣੀ ਜ਼ਿੰਮੇਵਾਰੀ ਲਾਊਗੀ, ਆਪਾਂ ਪੂਰੀ ਆਪਣੇ ਦਿਲੋਂ ਪੂਰਾ ਜ਼ੋਰ ਲਾਵਾਂਗੇ। ਠੀਕ ਹੈ ਜੀ, ਜਿੰਨੀਆਂ ਵੱਧ ਤੋਂ ਵੱਧ ਵੋਟਾਂ ਵਾ ਉਹ ਪਵਾਵਾਂਗੇ, ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਭੁਗਤਾਵਾਂਗੇ। ਧੰਨਵਾਦ।
ਜਿਮਨੀ ਚੋਣਾਂ ਦੀ ਲੈ ਕੇ ਲੈ ਕੇ ਤੁਹਾਡੇ ਕੋਲ ਅੱਜ ਹਾਈ ਕਮਾਂਡ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਸੀ?
ਮੈਂ ਤੇ ਪਹਿਲਾਂ ਬਹੁਤ ਧੰਨਵਾਦ ਕਰਦਾ ਵਾਂ ਆਪਣੇ ਨਗਰ ਨਿਵਾਸੀਆਂ ਦਾ, ਆਪਣੇ ਵਾਰਡ ਦੇ ਨਿਵਾਸੀਆਂ ਦਾ ਤੇ ਆਪਣੇ ਭਰਾ ਜਿਹੜੇ ਮੇਰੇ ਪ੍ਰੈਸ ਵਾਲੇ ਮੇਰੇ ਘਰੇ ਪਹੁੰਚੇ ਆ, ਉਹਨਾਂ ਦਾ ਜੀ ਆਇਆਂ, ਉਹਨਾਂ ਦਾ ਧੰਨਵਾਦ ਕਰਦਾ ਵਾਂ। ਸਾਡੇ ਵਿੱਚ ਅੱਜ ਪੰਜਾਬ ਸਟੇਟ ਪ੍ਰੈਜ਼ੀਡੈਂਟ ਜਿਹੜੇ ਆ ਜੇਪੀ ਗੁਰਪ੍ਰੀਤ ਸਿੰਘ ਜੇਪੀ ਜੀ, ਜਿਹੜੇ ਪੰਜਾਬ ਪ੍ਰਧਾਨ ਆ, ਉਹ ਆਏ ਸੀ ਐਸਸੀ ਵਿੰਗ ਦੇ। ਉਹਨਾਂ ਦੇ ਨਾਲ ਰਵਿੰਦਰ ਹੰਸ ਜੀ ਡਾਇਰੈਕਟਰ ਜਿਹੜੇ ਆ, ਉਹ ਆਏ ਸੀ। ਸਾਡੇ ਹਲਕਾ ਬੱਲੂਆਣਾ ਐਮਐਲਏ ਸਰਦਾਰ ਅਮਨਦੀਪ ਸਿੰਘ ਜੀ, ਉਹ ਵੀ ਆਏ ਸੀ। ਸਾਡੇ ਡੇਰਾ ਬਾਬਾ ਨਾਨਕ ਤੋਂ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹ ਵੀ ਆਏ ਸੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਹਰਮਨਜੀਤ ਸਿੰਘ, ਉਹ ਵੀ ਆਏ ਸੀ। ਉਹਨਾਂ ਨੇ ਅੱਜ ਪਾਰਟੀ ਦੇ ਵਿੱਚ ਜੋ ਜਿਮਨੀ ਚੋਣ ਚੱਲਣ ਡਈ ਆ ਸਾਡੇ ਤਰਨਤਾਰਨ ਹਲਕੇ ਦੀ, ਉਸ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ। ਸਾਡੇ ਬਲਾਕ ਪ੍ਰਧਾਨਾਂ ਦੀ, ਮੇਰੀ ਵਾਰਡ ਦੇ ਜਿਹੜੇ ਲੋਕ ਆ, ਉਹਨਾਂ ਦੀ ਮੀਟਿੰਗ ਲਈ। ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੇ ਮੈਨੂੰ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਉਹ ਤਰਨਤਾਰਨ ਹਲਕੇ ਦੀ ਐਸਸੀ ਵਿੰਗ ਦਾ ਕੋਆਰਡੀਨੇਟਰ ਲਾਇਆ ਜੀ ਉਹਨਾਂ ਮੈਨੂੰ, ਤੇ ਅੱਜ ਉਹ ਐਲਾਨ ਕਰਕੇ ਗਏ ਆ।
ਕਿਸ ਤਰ੍ਹਾਂ ਦੀਆਂ ਅਹ, ਚੋਣਾਂ ਲੈ ਕੇ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਤਿਆਰੀਆਂ, ਕਿਸ ਤਰ੍ਹਾਂ ਲੋਕਾਂ ਨੂੰ ਹੁੰਗਾਰਾ ਮਿਲਦਾ ਪਿਆ?
ਬਹੁਤ ਵਧੀਆ ਤਿਆਰੀ ਆ ਜੀ ਸਾਡੀ ਤੇ ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ ਜੀ।
ਕੀ ਕਹਿਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ?
ਮੈਂ ਤੇ ਇਹੋ ਕਹਿਣਾ ਚਾਹੂੰਗਾ ਵੀ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਜੋ ਕੈਂਡੀਡੇਟ ਖਲੋਤੇ ਨੇ ਸਰਦਾਰ ਹਰਮੀਤ ਸਿੰਘ ਸੰਧੂ, ਉਹਨਾਂ ਨੂੰ ਆਪਣੀ ਇੱਕ ਕੀਮਤੀ ਵੋਟ ਪਾ ਕੇ ਚੋਣ ਨਿਸ਼ਾਨ ਝਾੜੂ ਦਾ ਗਿਆਰਾਂ ਤਰੀਕ ਨੂੰ ਦੱਬ ਕੇ ਤੇ ਉਹਨਾਂ ਨੂੰ ਕਾਮਯਾਬ ਕਰੀਏ ਜੀ।
ਤੁਹਾਡੀ ਮਿਹਨਤ ਸਦਕਾ ਇੱਕ ਆਜ਼ਾਦ ਉਮੀਦਵਾਰ ਸੀ ਜਿਹੜਾ, ਉਹ ਵੀ ਤੁਸੀਂ ਸ਼ਾਮਲ ਕਰਾਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਮੈਨੂੰ ਤੇ ਪਤਾ ਨਹੀਂ ਸੀ ਵੀ ਸਾਡੀ ਵਾਰਡ ਦੇ ਵਿੱਚ ਮੁੰਡਾ ਹਰਪ੍ਰੀਤ ਸਿੰਘ ਜਿਹੜਾ ਰਹਿੰਦਾ, ਜੋ ਇੱਥੋਂ ਮਕਾਨ ਵੇਚ ਕੇ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਹੋ ਚੁੱਕਾ, ਲਾਲੀ ਸ਼ਾਹ ਮਹੱਲੇ ਹੋ ਚੁੱਕਾ ਸ਼ਿਫਟ। ਉਹਨੇ ਆਪਣੇ ਆਜ਼ਾਦ ਕੈਂਡੀਡੇਟ ਦੇ ਕਾਗਜ਼ ਭਰੇ ਸੀ, ਜਿਹੜਾ ਕਿ ਮੈਨੂੰ ਹਾਈ ਕਮਾਂਡ ਨੇ, ਐਮਐਲਏ ਬਾਬਾ ਬਕਾਲਾ ਦਲਬੀਰ ਸਿੰਘ ਟੌਂਗ ਜੀ ਨੇ, ਇਹਨਾਂ ਨੇ ਜ਼ਿੰਮੇਵਾਰੀ ਲਾਈ ਤੇ ਨਾਲ ਮੇਰੇ ਜਿਹੜਾ ਵਾ ਆਪਣਾ ਜਾ ਕੇ ਐਮਸੀ ਲਾਲੀ ਵਸੀਕਾ ਜੀ, ਸਰਬਜੀਤ ਸਿੰਘ ਲਾਲੀ, ਉਹ ਅਸੀਂ ਦੋਵਾਂ ਨੇ ਉਹਨੂੰ ਮਨਾ ਕੇ ਉਸ ਤੋਂ ਬਾਅਦ ਆ ਜਿਹੜਾ ਵਾ ਉਹ ਪਤਾ ਜਦੋਂ ਮੈਨੂੰ ਲੱਗਾ ਕਿ ਮੇਰੀ ਵਾਰਡ ਦਾ ਵਾ, ਮੈਂ ਤੇ ਬਹੁਤ ਕੰਮ ਕੀਤੇ ਆ, ਪਰ ਉਹ ਮੁੰਡੇ ਨੂੰ ਜਦੋਂ ਮੈਂ ਹਰਪ੍ਰੀਤ ਨੂੰ ਆਖਿਆ ਕਿ ਨਹੀਂ ਯਾਰ, ਆਪਾਂ ਇਹ ਵਾਰਡ ਦੇ ਵਿੱਚ ਨਹੀਂ ਇਲੈਕਸ਼ਨ ਜਿਹੜੀ ਆ ਆਪਣਾ ਹਲਕੇ ਦੇ ਵਿੱਚ ਲੜਨੀ ਤੇ ਆਪਾਂ ਵਾਰਡ 'ਚ ਇਕੱਠੇ ਰਹੇ ਆ, ਤੇ ਉਹਨੇ ਮੇਰੇ ਜਿਹੜੀ ਆ ਮਤਲਬ ਵੀ ਪ੍ਰੇਰਨਾ ਨੂੰ ਮੰਨਦੇ ਜਾਂ ਮੇਰੀ ਉਹਨੇ ਗੱਲ ਮੰਨਦੇ ਹੋਏ ਆਪਣੇ ਕਾਗਜ਼ ਜਿਹੜੇ ਵਾਪਸ ਲੈ ਲਏ ਆ।
ਹੁਣ ਤੁਹਾਡੀ ਪਾਰਟੀ 'ਚ ਆ ਗਿਆ ਜਾ?
ਹਾਂ, ਅੱਜ ਉਹਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਤਾ ਜੀ।